ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਆ। ਜ਼ਿਆਦਾਤਰ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਣੀ ਬੁਟੀਕ ਤੇ ਹੈਂਡ ਵਰਕ ਦੇ ਸੂਟ ਬਣਦੇ ਆ। ਬਹੁਤ ਭੈਣਾਂ ਜਿਵੇਂ ਮੇਰੇ ਕੋਲੋਂ ਲੋਕੇਸ਼ਨ ਪੁੱਛਦੀਆਂ ਨੇ। ਆਪਣੀ ਬੁਟੀਕ ਜਗਰਾਉਂ ਸ਼ਹਿਰ ਦੇ ਵਿੱਚ ਆ, ਜਿਹੜਾ ਲੁਧਿਆਣੇ ਤੇ ਮੋਗੇ ਦੇ ਸੈਂਟਰ 'ਚ ਪੈਂਦਾ ਵਾ। ਇਹ ਬੁਟੀਕ ਆਪਣੀ ਹੈਗੀ ਆ ਰੈਕੋਟ ਵਾਲੀ ਰੋਡ ਦੇ ਉੱਪਰ, ਜਿਹੜੀ ਸ਼ਹਿਰ ਦੇ ਵਿੱਚੋਂ, ਮਤਲਬ ਤੁਸੀਂ ਲੁਧਿਆਣੇ ਸਾਈਡ ਤੋਂ ਆਉਂਦੇ ਹੋ ਤਾਂ ਸਾਰਾ ਸ਼ਹਿਰ ਨਿਕਲ ਕੇ ਅੱਗੇ ਨਵਾਂ ਥਾਣਾ ਸਿਟੀ ਹੈ, ਥਾਣਾ ਸਿਟੀ ਤੋਂ ਦਸ ਕੁ ਦੁਕਾਨਾਂ ਅੱਗੇ ਆਪਣੀ ਬੁਟੀਕ ਆ। ਮੇਨ ਰੋਡ ਦੇ ਉੱਪਰ ਹੀ ਆਪਣੀ ਬੁਟੀਕ ਆ। ਤੁਸੀਂ ਜਦੋਂ ਵੀ ਆਉਣਾ ਹੋਵੇ, ਪਲੀਜ਼ ਸੁਬਾਹ ਇੱਕ ਵਾਰ ਕਾਲ ਜ਼ਰੂਰ ਮੈਨੂੰ ਕਰ ਲਿਆ ਕਰੋ। ਭੈਣ ਇੱਕ ਮੇਰੀ ਬਠਿੰਡੇ ਤੋਂ ਆਈ ਸੀਗੀ ਤੇ ਅਸੀਂ ਉਸ ਟਾਈਮ ਕੱਪੜਾ ਲੈਣ ਲਈ ਨਿਕਲ ਚੁੱਕੇ ਸੀਗੇ, ਫਿਰ ਵਾਪਸ ਆਉਣਾ ਵੀ ਔਖਾ ਹੋ ਜਾਂਦਾ ਤੇ ਬੁਰਾ ਵੀ ਲੱਗਦਾ ਵਾ ਜਦੋਂ ਕੋਈ ਭੈਣ ਭਾਈ ਆ ਕੇ ਮੁੜ ਕੇ ਜਾਂਦਾ ਵੀ ਮਿਲ ਨਹੀਂ ਹੁੰਦਾ ਉਹਨਾਂ ਨੂੰ ਨਾ, ਉਹ ਚੀਜ਼ ਫਿਰ ਚੰਗੀ ਵੀ ਨਹੀਂ ਲੱਗਦੀ। ਹਾਂਜੀ, ਬਾਕੀ ਰਹੀ ਕੱਪੜੇ ਦੀ ਗੱਲ, ਸਾਰੇ ਅੱਜ ਵਾਲੇ ਜਿਹੜੇ ਹੈਗਾ ਸਟੱਫ ਹੋਊਗਾ ਹਨਾ, ਸਾਰਾ ਡਿਫਰੈਂਟ ਸਟੱਫ ਰਹੂਗਾ। ਤੇ ਥੋੜਾ ਬੁਟੀਕ ਦੇ ਉੱਪਰ ਆਪਣਾ ਕੰਮ ਚੱਲ ਰਿਹਾ, ਉਹਦੇ ਕਰਕੇ ਆਪਾਂ ਨੂੰ ਥੋੜੇ ਕੁ ਟਾਈਮ ਲਈ ਬੁਟੀਕ ਵੀਡੀਓ ਜਿਹੜੀਆਂ ਹੈਗੀਆਂ ਉਹ ਘਰ ਦੇ ਵਿੱਚ ਹੀ ਬਣਾਉਣੀਆਂ ਪੈਣੀਆਂ ਨੇ, ਕਿਉਂਕਿ ਘਰ ਦੇ ਵਿੱਚ ਵੀ ਆਪਣੇ ਦੋ ਰੂਮ ਬੁੱਕ ਕੀਤੇ ਹੋਏ ਆ ਜਿਹਦੇ ਵਿੱਚ ਆਪਾਂ ਆਪਣਾ ਬੁਟੀਕ ਦਾ ਕੰਮ ਕਰ ਰਹੇ ਹਾਂ। ਜੇ ਕੋਈ ਭੈਣ ਭਾਈ ਬੁਟੀਕ ਤੇ ਆ ਵੀ ਰਿਹਾ ਨਾ, ਬੁਟੀਕ ਨੂੰ ਦੇਖ ਕੇ ਵਾਪਸ ਨਾ ਜਾਇਓ, ਮੈਨੂੰ ਕਾਲ ਜ਼ਰੂਰ ਲਾ ਲਿਓ, ਕਿਉਂਕਿ ਆਪਾਂ ਘਰ ਦੇ ਵਿੱਚ ਕੰਮ ਕਰ ਰਹੇ ਹਾਂ ਇਸ ਟਾਈਮ ਹਨਾ। ਹਜੇ ਮਹੀਨਾ ਕੁ ਹੋਰ ਲੱਗੂਗਾ। ਚਲੋ ਆਪਾਂ ਸ਼ੁਰੂ ਕਰਦੇ ਹਾਂ ਇਹ ਪਹਿਲੇ ਸੂਟ ਤੋਂ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ ਇਸ ਪਹਿਲੇ ਸੂਟ ਤੋਂ। ਇਹ ਵਾਲਾ ਜਿਹੜਾ ਸੂਟ ਰਹੇਗਾ ਆਪਣਾ, ਇਹ ਸੂਟ ਹੈਗਾ ਬਣਿਆ ਹੋਇਆ ਸਾਟਨ ਡੁਪੀਅਨ ਸਿਲਕ ਦੇ ਵਿੱਚ, ਕਿਉਂਕਿ ਇਹ ਕਲਾਇੰਟ ਨੂੰ ਆਪਾਂ ਪਹਿਲਾਂ ਵੀ ਸੂਟ ਬਣਾ ਕੇ ਭੇਜੇ ਸੀ, ਉਹਨਾਂ ਨੂੰ ਬੜੇ ਪਸੰਦ ਆਇਆ ਇਹ ਸਟੱਫ, ਜਿਵੇਂ ਉਹਨਾਂ ਨੂੰ ਬਹੁਤ ਹੀ ਵਧੀਆ ਲੱਗਿਆ ਵਾ, ਉਹਨਾਂ ਨੇ ਆਪਾਂ ਨੂੰ ਉਸ ਤੇ ਆਰਡਰ ਦਿੱਤਾ ਹਨਾ। ਇਹ ਵਾਲਾ ਜਿਹੜਾ ਹੈਗਾ ਜੀ ਘੇਰੇ ਦਾ ਕੰਮ, ਦਬਕੇ ਦਾ ਕੰਮ, ਟੋਟਲੀ ਦਬਕੇ ਦਾ ਕੰਮ ਰਹੇਗਾ ਤੇ ਨੈਕ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਹੋਇਆ ਹੈ, ਦੇਖ ਸਕਦੇ ਹੋ। ਬਹੁਤ ਹੀ ਪਿਆਰੀ ਜਿਹੀ ਇਹਦੀ ਨੈਕ ਬਣੀ ਹੋਈ ਹੈ ਰਾਊਂਡ ਦੇ ਵਿੱਚ, ਛੋਟਾ ਜਿਹਾ ਇੱਕ ਹੋਰ ਰਾਊਂਡ ਦਿੱਤਾ ਹੋਇਆ ਹੈ ਨਾ, ਤੇ ਬਹੁਤ ਹੀ ਸੋਹਣਾ ਜਿਵੇਂ ਵਰਕ ਹੋਇਆ ਹੈ, ਦੇਖ ਸਕਦੇ ਹੋ। ਟੋਟਲੀ ਹੈਂਡ ਵਰਕ ਤੇ ਸਲੀਵਸ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ। ਚਾਕਾਂ ਦੀ ਜਿਹੜੀ ਫਿਨਿਸ਼ਿੰਗ ਆ, ਜਿਵੇਂ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ ਵੀ ਆਪਾਂ ਟਿਸ਼ੂ ਦੇ ਨਾਲ ਕਰਦੇ ਆ, ਤੇ ਬਨਾਰਸੀ ਨਾਲ ਵੀ ਕਰਵਾ ਸਕਦੇ ਹੋ, ਆਪੋ ਆਪਣੀ ਚੋਇਸ ਹੁੰਦੀ ਹੈ ਕਸਟਮਰ ਦੀ। ਤੇ ਟਿਸ਼ੂ ਦੇ ਨਾਲ ਆਪਾਂ ਇਹਦੀ ਚਾਕਾਂ ਦੀ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਪਿਆਰਾ ਜਿਹਾ ਜਿਵੇਂ ਇਹ ਸੂਟ ਬਣਿਆ, ਬੜੀ ਸਲਿਮ ਜਿਹੀ ਹੈਗੀ ਬੇਟੀ ਜੀ ਦਾ ਆਪਾਂ ਸੂਟ ਬਣਾ ਕੇ ਭੇਜ ਰਹੇ ਹਾਂ। ਲਟਕਣ ਬਹੁਤ ਸੋਹਣੇ ਲਾਏ ਹੋਏ ਆ ਉੱਪਰ ਤੇ ਨਾਲ ਜਿਹੜਾ ਦੁਪੱਟਾ ਰਹੇਗਾ ਤੇ ਬਹੁਤ ਹੀ ਸੋਹਣੇ ਤੁਸੀਂ ਦੇਖ ਸਕਦੇ ਹੋ ਲਟਕਣ ਲੱਗੇ ਹੋਏ। ਬਹੁਤ ਹੀ ਸੋਹਣੀ ਦੇਖ ਸਕਦੇ ਹੋ ਸਲਵਾਰ ਬਣੀ ਹੋਈ ਹੈ ਇਹਦੀ, ਬਹੁਤ ਹੀ ਸੋਹਣੀ ਸਟ੍ਰੇਟ ਸਲਵਾਰ ਸਾਰੀ ਤੇ ਹੈਵੀ ਵਰਕ ਰਹੇਗਾ। ਬਹੁਤ ਹੀ ਪਿਆਰਾ ਚੈੱਕ ਦੇ ਵਿੱਚ ਅੱਜ ਕੱਲ ਇਹ ਵੀ ਬਹੁਤ ਬਣ ਰਹੀਆਂ ਆਪਣੇ ਕੋਲ ਇਦਾਂ ਦੀਆਂ ਸਲਵਾਰਾਂ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਬਣਿਆ ਹੋਇਆ ਵਾ ਤੇ ਔਰਗੈਂਜ਼ਾ ਦਾ ਰਹੇਗਾ ਦੁਪੱਟਾ, ਫੋਰ ਸਾਈਡ ਲੇਸ ਲਾ ਕੇ ਆਪਾਂ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ ਹੋਇਆ ਵਾ। ਬਹੁਤ ਹੀ ਸੋਹਣੀਆਂ ਲੇਸਸ ਨੇ ਦੇ ਬਾਕੀ ਤੁਸੀਂ ਆਪਣੀਆਂ ਲੇਸਾਂ ਦੇਖਦੇ ਹੋ ਜਾਂ ਬਹੁਤ ਭੈਣਾਂ ਦੱਸਦੀਆਂ ਵੀ ਜਿਨ੍ਹਾਂ ਕੋਲੇ ਸੂਟ ਬਣ ਕੇ ਜਾਂਦੇ ਆ ਵੀ ਤੁਹਾਡਾ ਕੰਮ ਬਹੁਤ ਹੀ ਵਧੀਆ, ਇਦਾਂ ਹੀ ਤੁਸੀਂ ਪਿਆਰ ਦਿੰਦੇ ਰਹੋ, ਆਪਾਂ ਤੁਹਾਡੇ ਲਈ ਨਵੇਂ ਨਵੇਂ ਸੂਟ ਲੈ ਕੇ ਆਉਂਦੇ ਰਹੀਏ ਹਨਾ। ਬਹੁਤ ਹੀ ਸੋਹਣਾ ਇਹ ਚੈਰੀ ਜਾਂ ਮੈਰੂਨ ਚੈਰੀ ਸ਼ੇਡ ਆ, ਰੈੱਡ ਨਹੀਂ ਹੈਗਾ, ਮੈਰੂਨ ਚੈਰੀ ਸ਼ੇਡ ਆ, ਬਹੁਤ ਹੀ ਪਿਆਰਾ ਜਿਵੇਂ ਇਹ ਸ਼ੇਡ ਰਹੇਗਾ। ਤੇ ਨੈਕਸਟ ਸੂਟ ਹੈਗਾ ਜੀ ਆਪਣਾ ਰਿਪੀਟ ਦੇ ਵਿੱਚ ਹੀ ਬਣਿਆ ਹੋਇਆ।
ਹਾਂਜੀ, ਚਾਕ ਘੇਰੇ ਦਾ ਕੰਮ ਰਹੇਗਾ, ਬਹੁਤ ਹੀ ਸੋਹਣਾ ਵਰਕ ਕੀਤਾ ਹੈ ਚਾਕ ਘੇਰੇ ਦੇ ਵਿੱਚ। ਸੇਮ ਵਰਕ ਆਪਣਾ ਨੈਕ ਦੇ ਵਿੱਚ ਕੀਤਾ ਹੈ, ਦੇਖ ਸਕਦੇ ਹੋ। ਸੇਮ ਨੈਕ ਲਾਈਨ ਦੇ ਵਿੱਚ ਵਰਕ ਹੋਇਆ ਹੈ, ਬਹੁਤ ਹੀ ਸੋਹਣਾ ਲੱਗ ਰਿਹਾ ਇਦਾਂ ਦਾ ਸੂਟ ਬਣਿਆ ਹੋਇਆ। ਤੇ ਸ਼ੋਲਡਰ ਦੇ ਉੱਪਰ ਬੂਟਾ, ਕਈ ਭੈਣਾਂ ਨੇ ਆਪਣੇ ਕੋਲੋਂ ਚਾਕਾਂ ਦੇ ਵਿੱਚ ਬੂਟੇ ਪਵਾਏ ਨੇ, ਆਪਾਂ ਇਹਦੇ ਸ਼ੋਲਡਰ ਤੇ ਦਿੱਤਾ। ਬੜਾ ਹੀ ਸੋਹਣਾ ਜਿਵੇਂ ਮੈਰੂਨ ਕਲਰ ਦਾ ਥ੍ਰੈਡ ਯੂਜ਼ ਕਰਕੇ ਨਾ ਇਹਨੂੰ ਆਪਾਂ ਰੈਡੀ ਕੀਤਾ ਹੈ। ਬਹੁਤ ਹੀ ਸੋਹਣੀਆਂ ਦੇਖ ਸਕਦੇ ਹੋ ਆਪਾਂ ਸਲੀਵਸ ਰੈਡੀ ਕੀਤੀਆਂ ਹੋਈਆਂ ਨੇ ਤੇ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੈ। ਸੇਮ ਵਰਕ ਜਿਵੇਂ ਫਰੰਟ ਤੇ ਕੀਤਾ, ਉਦਾਂ ਹੀ ਸੇਮ ਆਪਾਂ ਬੈਕ ਦੇ ਵਿੱਚ ਦਿੱਤਾ ਹੋਇਆ ਵਰਕ। ਤੇ ਜਿਹੜੀ ਫਿਨਿਸ਼ਿੰਗ ਆ, ਉਹ ਆਪਾਂ ਫਿਨਿਸ਼ਿੰਗ ਪੱਟੀ ਲਗਾ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ ਚਾਕਾਂ ਦੀ। ਤੇ ਬਹੁਤ ਹੀ ਸੋਹਣਾ ਜਿਹਾ ਸੂਟ ਬਣ ਗਿਆ। ਨਾਲ ਇਹਦੇ ਸਲਵਾਰ, ਸਲਵਾਰ ਦੇ ਵੀ ਆਪਾਂ ਜਿਹੜਾ ਹੈਗਾ ਸ਼ੋਲਡਰ ਦੇ ਉੱਪਰ, ਸੌਰੀ, ਸਲਵਾਰ ਦੇ ਵੀ ਆਪਾਂ ਜਿਹੜਾ ਹੈਗਾ ਘੇਰੇ ਤੇ ਕੰਮ ਕੀਤਾ ਹੋਇਆ, ਉਹੀ ਆਪਾਂ ਇਹਦੇ ਸਲਵਾਰ ਦੇ ਪੌਂਚਿਆਂ ਤੇ ਦਿੱਤਾ ਹੋਇਆ। ਬਹੁਤ ਹੀ ਸੋਹਣੀ ਜਿਹੀ ਸਲਵਾਰ ਬਣੀ ਹੈ, ਹੈਵੀ ਸਲਵਾਰ ਹੋਊਗੀ। ਜਿਵੇਂ ਤੁਹਾਨੂੰ ਦੱਸਦੇ ਹਾਂ, ਹੈਵੀ ਵੀ ਆਪਾਂ ਬਣਾਈ ਦੀ ਆ, ਸਟ੍ਰੇਟ ਵੀ, ਜਿੱਦਾਂ ਵੀ ਕਲਾਇੰਟ ਆਪਾਂ ਨੂੰ ਕਹਿੰਦੇ ਨੇ ਵੀ ਇਦਾਂ ਦੀ ਚੀਜ਼ ਬਣਾ ਕੇ ਦਿਓ, ਆਪਾਂ ਉਸੇ ਤਰ੍ਹਾਂ ਦੇ ਕਸਟਮਾਈਜ਼ ਉਹਨਾਂ ਨੂੰ ਕਰ ਦਈਦੀ ਆ। ਸਲਵਾਰ ਦੇ ਪੌਂਚਿਆਂ ਤੇ ਵਰਕ ਹੋਇਆ ਹੈ, ਬਹੁਤ ਹੀ ਪਿਆਰਾ ਜਿਹਾ ਕੰਮ ਆ। ਬਿਲਕੁਲ ਜਿਵੇਂ ਲਾਈਟ weight suit ਆ ਤੇ ਪਰ ਬਹੁਤ ਹੀ ਪਿਆਰਾ ਵਾ, ਵੀ ਟੂ ਮੱਚ ਵੀ ਨਹੀਂਗਾ, ਬਹੁਤ ਹੀ ਸੋਹਣਾ ਸੋਬਰ ਜਿਹੀ ਚੀਜ਼ ਬਣੀ ਹੈ ਇਹ। ਜਿਹੜੀ ਦੁਪੱਟੇ ਦੀ ਫਿਨਿਸ਼ਿੰਗ ਆ, ਉਹ ਵੀ ਆਪਾਂ ਫਿਨਿਸ਼ਿੰਗ ਪੱਟੀ ਲਗਾ ਕੇ ਨਾਲ ਚੰਪਾ ਲੇਸ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਪੈਰਟ, ਲੈਮਨ ਪੈਰਟ ਜਿਹਾ ਕਲਰ ਆ ਇਹ, ਨਾ ਜ਼ਿਆਦਾ ਡਾਰਕ ਤੇ ਨਾ ਜ਼ਿਆਦਾ ਲਾਈਟ, ਬੜਾ ਹੀ ਨਿਊ ਜਿਹਾ ਕਲਰ ਆ ਇਹ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਆਪਣੇ ਕੋਲੇ ਜਿੰਨੇ ਵੀ ਸੂਟ ਬਣਿਆ ਵੈਸੇ ਇਸ ਕਲਰ ਤੇ ਹੀ ਬਣਿਆ, ਸੇਮ ਸਟਾਈਲ ਦੇ ਵਿੱਚ, ਸਿਰਫ ਇੱਕ ਆਹ ਬੂਟਾ ਜਿਹੜਾ ਚੇਂਜ ਕੀਤਾ ਗਿਆ ਵਾ, ਵੀ ਇਹ ਬੂਟਾ ਆਪਾਂ ਉਹਨਾਂ ਦੇ ਚਾਕਾਂ ਦੇ ਉੱਪਰ ਪਾਇਆ ਹੋਇਆ ਵਾ, ਬਾਕੀ ਸਾਰਾ ਸੂਟ ਇਹ ਸੇਮ ਹੀ ਬਣ ਕੇ ਗਿਆ ਵਾ ਆਪਣੇ ਕੋਲ। ਹਾਂਜੀ, ਇਹ ਹੈਗਾ ਆਪਾਂ ਬਾਂਦਨੀ ਪ੍ਰਿੰਟ ਦੇ ਵਿੱਚ ਬਣਾਇਆ ਹੋਇਆ ਸੂਟ। ਤੁਸੀਂ ਇਹਦੇ ਨਾਲ ਦਾ ਆਪਣਾ ਪਹਿਲਾਂ ਵੀ ਇੱਕ ਸੂਟ ਦੇਖਿਆ ਹੋਊਗਾ, ਸੇਮ ਇਦਾਂ ਹੀ ਆਪਾਂ ਰੈਡੀ ਕੀਤਾ ਸੀ। ਉਹਦੇ ਸਕੈਲਪਿੰਗ ਇਦਾਂ ਕਰਕੇ ਵਿੱਚ ਬਹੁਤ ਸੋਹਣਾ ਕੱਟ ਵਰਕ ਕੀਤਾ ਹੋਇਆ ਵਾ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ। ਤੇ ਸਲੀਵਸ ਦੇ ਉੱਪਰ ਵੀ ਆਪਾਂ ਸੇਮ ਘੇਰੇ ਵਾਲਾ ਕੰਮ ਕੀਤਾ ਹੋਇਆ। ਨੈਕ ਲਾਈਨ ਦੇ ਉੱਪਰ ਆਪਾਂ ਪੋਟਲੀ ਬਟਨ ਦਿੱਤੇ ਹੋਏ ਆ ਤੇ ਨੈਕ ਲਾਈਨ ਦੇ ਉੱਪਰ ਜਦੋਂ ਵਰਕ ਨਾ ਹੋਵੇ ਆਪਾਂ ਪੋਟਲੀ ਬਟਨ ਕਰਦੇ ਹਾਂ। ਤੇ ਇਹ ਰਹੇਗੀ ਸਲਵਾਰ, ਥੋੜਾ ਜਿਹਾ ਪ੍ਰਿੰਟ ਸਲਵਾਰ ਦਾ ਡਿਫਰੈਂਟ ਆ, ਬਹੁਤ ਹੀ ਸੋਹਣਾ ਜਿਵੇਂ ਮੈਚਿੰਗ ਸੂਟ ਆ ਇਹ। ਤੇ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ, ਉਹਦੇ ਵੀ ਆਪਾਂ ਸਕੈਲਪਿੰਗ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਦਾ ਕਲਰ ਤੇ ਇੱਕ ਨੇਵੀ ਬਲੂ ਜਿਹੜਾ ਭੈਣ ਨੇ ਵਿੱਚ ਥ੍ਰੈਡ ਯੂਜ਼ ਕਰਾਇਆ, ਉਹ ਵਾਲਾ ਕਲਰ ਪਾ ਕੇ ਆਪਾਂ ਇਹਨੂੰ ਰੈਡੀ ਕੀਤਾ ਹੋਇਆ। ਇੱਕ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ ਵਾ, ਭੈਣ ਹੁਣਾਂ ਨੇ ਸ਼ਗਨ ਲਈ ਮੰਗਾਇਆ ਇਹ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਦੁਪੱਟਾ ਵਾ, ਵਰਕ ਬਹੁਤ ਪਿਆਰਾ, ਸਾਰਾ ਟੋਟਲੀ ਗੋਟਾ ਪੱਟੀ ਦਾ ਵਰਕ ਰਹੇਗਾ। ਭੈਣ ਉਹਨਾਂ ਨੇ ਆਪਾਂ ਨੂੰ ਇਹਦੀ ਫੋਟੋ ਭੇਜੀ ਸੀ, ਆਪਾਂ ਉਹਦੇ ਅਕੋਰਡਿੰਗ ਇਹਨਾਂ ਨੂੰ ਦੁਪੱਟਾ ਇਹ ਰੈਡੀ ਕਰਕੇ ਦਿੱਤਾ। ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਕੀਤੀ ਹੈ, ਬਹੁਤ ਸੋਹਣੀ ਵਿੱਚ ਲੇਸ ਦਿੱਤੀ ਹੋਈ ਹੈ, ਟਿਸ਼ੂ ਦੇ ਨਾਲ ਆਪਾਂ ਫਿਨਿਸ਼ਿੰਗ ਕੀਤੀ ਹੋਈ ਹੈ। ਵਿੱਚ ਸਾਰੇ ਬੂਟੀ ਰਹੇਗੀ, ਸਾਰੇ ਦੇ ਵਿੱਚ ਬੂਟੀ ਰਹੇਗੀ। ਜਿਵੇਂ ਕਿ ਕਈ ਭੈਣ ਆਪਣੇ ਕੋਲੋਂ ਇਹਦਾ ਦੁਪੱਟੇ ਵੀ ਰੈਡੀ ਕਰਵਾਉਂਦੇ ਆ। ਬਹੁਤ ਹੀ ਪਿਆਰਾ ਜਿਹਾ ਜਿਵੇਂ ਇਹ ਦੁਪੱਟਾ ਰੈਡੀ ਹੋਇਆ ਹੋਇਆ। ਤੁਸੀਂ ਇਦਾਂ ਦੇ ਵੀ ਆਪਣੇ ਕੋਲ ਸ਼ਗਨ ਵਾਲੇ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ, ਹਨਾ। ਬਹੁਤ ਹੀ ਸੋਹਣਾ ਲੱਗ ਰਿਹਾ, ਦੇਖ ਸਕਦੇ ਹੋ ਦੁਪੱਟਾ ਵੀ।
ਨੈਕਸਟ ਸੂਟ ਵੀ ਜਿਹੜਾ ਆਪਣਾ ਹੈਗਾ, ਇਹ ਵੀ ਪਿਓਰ ਦੇ ਵਿੱਚ ਬਣਿਆ ਹੋਇਆ ਸੂਟ ਆ। ਵਿੱਚ ਕਾਲ ਆ ਜਾਂਦੀਆਂ ਨੇ ਤੇ ਫਿਰ ਫੋਨ ਬੰਦ ਕਰਨਾ ਪੈਂਦਾ। ਹਾਂਜੀ, ਨੈਕਸਟ ਸੂਟ ਵੀ ਆਪਣਾ ਪਿਓਰ ਦੇ ਵਿੱਚ ਬਣਿਆ ਹੋਇਆ ਵਾ। ਬਹੁਤ ਹੀ ਸੋਹਣਾ ਜਿਹਾ ਸੂਟ ਆ, ਪਿਓਰ ਕਰੇਪ ਦੇ ਵਿੱਚ ਇਹ ਬਣਿਆ ਹੋਇਆ। ਇਹਨੂੰ ਕਹਿੰਦੇ ਆ ਪਿਓਰ ਕਰੇਪ, ਪਿਓਰ ਕਰੇਪ ਅੱਸੀ ਗ੍ਰਾਮ। ਇਹ ਸਿਰਫ ਵਾਈਟ ਹੀ ਮਿਲਦੀ ਆ, ਜਿਹੜੀ ਪਿਓਰ ਕਰੇਪ ਹੁੰਦੀ ਆ ਵਾਈਟ ਕਲਰ ਦੇ ਵਿੱਚ ਮਿਲਦੀ ਆ ਤੇ ਆਪਾਂ ਇਹਨੂੰ ਡਾਈ ਕਰਵਾ ਲੈਂਦੇ ਆ। ਬਹੁਤ ਹੀ ਸੋਹਣਾ ਵਰਕ। ਇਹ ਸੂਟ ਤੁਸੀਂ ਮੇਰੇ ਵੇਅਰ ਕੀਤਾ ਹੋਇਆ ਦੇਖਿਆ ਹੋਊਗਾ, ਇਹ ਵੀ ਬਹੁਤ ਵਾਰ ਰਿਪੀਟ ਦੇ ਵਿੱਚ ਇਹ ਬਣ ਚੁੱਕਿਆ ਆਪਣੇ ਕੋਲੇ। ਨੈਕ ਦੇ ਉੱਪਰ ਬਹੁਤ ਸੋਹਣਾ ਕੰਮ ਕੀਤਾ ਹੋਇਆ ਦੇਖ ਸਕਦੇ ਹੋ। ਨੈਕ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਰਾਊਂਡ ਦੇ ਵਿੱਚ ਵਰਕ ਕੀਤਾ ਹੋਇਆ ਵਾ ਤੇ ਸਾਰੇ ਦੇ ਵਿੱਚ ਬੂਟੀ ਆ। ਜਿੱਦਾਂ ਫਰੰਟ ਦੇ ਵਿੱਚ ਵਰਕ ਹੋਇਆ, ਸੇਮ ਵਰਕ ਆਪਾਂ ਬੈਕ ਦੇ ਵਿੱਚ ਦਿੱਤਾ ਹੋਇਆ। ਬਹੁਤ ਹੀ ਸੋਹਣਾ ਜਿਵੇਂ ਕਲਰ ਆ, ਕਲਰ ਚੋਇਸ ਭੈਣ ਦੀ ਸੀ, ਡਿਜ਼ਾਈਨ ਭੈਣ ਨੇ ਆਪ ਭੇਜਿਆ ਸੀ ਆਪਾਂ ਨੂੰ ਵੀ ਇਹ ਬਣਾ ਕੇ ਦੇਵੋ ਹਨਾ। ਬਹੁਤ ਹੀ ਸੋਹਣਾ ਕਲਰ ਵੀ ਬਹੁਤ ਪਿਆਰਾ ਲੱਗ ਰਿਹਾ ਇਹ ਤੇ ਸਲੀਵਸ ਉੱਪਰ ਵਰਕ ਬਹੁਤ ਸੋਹਣਾ ਕੀਤਾ ਹੋਇਆ, ਵਿੱਚ ਸਾਰੇ ਬੂਟੀ ਦਿੱਤੀ ਹੋਈ ਆ। ਪਹਿਲਾਂ ਆਪਾਂ ਜਿਵੇਂ ਘੱਗਰੇ ਬਣਾ ਕੇ ਭੇਜੇ ਸੀ ਇਹ ਸੂਟ ਦੇ ਨਾਲ, ਡਿਜ਼ਾਈਨ ਦੇ ਨਾਲ ਹਨਾ, ਭੈਣ ਨੇ ਆਪਾਂ ਤੋਂ ਬਣਵਾਇਆ ਸ਼ਰਾਰਾ, ਉਹਦੇ ਉੱਪਰ ਵੀ ਉਹਨੇ ਵਰਕ ਕਰਵਾਇਆ। ਬਹੁਤ ਹੀ ਸੋਹਣਾ ਲੱਗ ਰਿਹਾ ਵਰਕ ਕੀਤਾ ਹੋਇਆ। ਚਾਕਾਂ ਦੀ ਲੇਸ ਆਪਾਂ ਜਿਹੜੀ ਫਿਨਿਸ਼ਿੰਗ ਆ ਟਿਸ਼ੂ ਲਗਾ ਕੇ ਕੀਤੀ ਹੋਈ ਆ। ਬਹੁਤ ਹੀ ਸੋਹਣਾ ਸੂਟ ਬਣਿਆ ਇਹ ਤੇ ਸਲੀਵਸ ਦੇ ਉੱਪਰ ਵਰਕ, ਨੈਕ ਲਾਈਨ ਦੇ ਉੱਪਰ ਵਰਕ, ਬੈਕ ਦੇ ਵਿੱਚ ਸਾਰੇ ਸੇਮ ਵਰਕ ਤੇ ਜਿਹੜਾ ਸ਼ਰਾਰਾ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ ਸ਼ਰਾਰਾ ਫੁੱਲ ਫਲੇਅਰ ਦੇ ਵਿੱਚ ਦੇਖ ਸਕਦੇ ਹੋ। ਫੁੱਲ ਫਲੇਅਰ ਦੇ ਵਿੱਚ ਸ਼ਰਾਰਾ ਬਣਿਆ ਹੈ, ਉਹਦੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ। ਸ਼ਰਾਰੇ ਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਆ ਤੇ ਫਲੇਅਰ ਪੂਰਾ ਸੋਹਣਾ ਬਣਿਆ ਹੈ, ਸਾਰੇ ਦੇ ਵਿੱਚ ਬੂਟੀ ਤੇ ਫਿਨਿਸ਼ਿੰਗ ਆਪਾਂ ਲੇਸ ਲਾ ਕੇ ਦਿੱਤੀ ਹੋਈ ਹੈ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰੈਡੀ ਹੋਇਆ ਇਹ। ਕਲੀਆਂ ਵਾਲਾ ਸ਼ਰਾਰਾ ਰਹੇਗਾ। ਜਿੰਨੀ ਤੁਸੀਂ ਫਲੇਅਰ ਕਹੋਗੇ ਆਪਾਂ ਉਨੀ ਫਲੇਅਰ ਬਣਾ ਕੇ ਦੇਵਾਂਗੇ। ਪਿਓਰ ਅੱਸੀ ਗ੍ਰਾਮ ਕਰੇਪ ਦੇ ਵਿੱਚ ਇਹਨੂੰ ਰੈਡੀ ਕੀਤਾ ਗਿਆ ਵਾ। ਜਿਹੜਾ ਰਹੇਗਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ। ਫੋਰ ਸਾਈਡ ਬਾਰਡਰ, ਦੁਪੱਟੇ ਦੀ ਫੋਰ ਸਾਈਡ ਬਾਰਡਰ ਹੋਈ ਹੋਈ ਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਜਿਵੇਂ ਦੁਪੱਟਾ ਆਪਾਂ ਫਿਨਿਸ਼ਿੰਗ ਦੇ ਕੇ ਆਪਾਂ ਉਹਨੂੰ ਰੈਡੀ ਕੀਤਾ ਹੋਇਆ। ਨੀਚੇ ਆਪਾਂ ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ ਤੇ ਕਲਰ ਵਾਈਜ਼ ਵੀ ਬਹੁਤ ਹੀ ਸੋਹਣਾ ਇਹ ਸੂਟ ਸੋਹਣਾ ਦੇਖ ਸਕਦੇ ਹੋ। ਦੁਪੱਟਾ, ਫੋਰ ਸਾਈਡ ਬਾਰਡਰ ਤੇ ਪੂਰਾ ਹੈਵੀ ਸੂਟ। ਇਹ ਭੈਣ ਨੇ ਜਿਵੇਂ ਆਪਣੇ ਘਰ ਦੇ ਫੰਕਸ਼ਨ ਵਿੱਚ ਵੇਅਰ ਕਰਨਾ ਵਾ, ਉਹਦੇ ਲਈ ਰੈਡੀ ਕਰਵਾਇਆ। ਨੈਕਸਟ ਸੂਟ ਵੀ ਜਿਹੜਾ ਹੈਗਾ ਜੀ, ਉਹ ਵੀ ਪਿਓਰ ਅੱਸੀ ਗ੍ਰਾਮ ਕਰੇਪ ਦੇ ਵਿੱਚ ਰੈਡੀ ਕੀਤਾ ਹੋਇਆ। ਬੜਾ ਹੀ ਡਸਟੀ ਪਿੰਕ ਜਿਹਾ ਜਿਵੇਂ ਕਹ ਲਓ, ਬੜਾ ਹੀ ਸੋਹਣਾ ਕਲਰ ਆ, ਡਸਟੀ ਰੋਜ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਨਾ, ਤੇ ਉਹ ਵਾਲਾ ਕਲਰ ਆ। ਬਹੁਤ ਹੀ ਸੋਹਣਾ ਸੂਟ ਬਣਿਆ ਇਹ ਵੀ ਪਿਓਰ ਕਰੇਪ ਦੇ ਵਿੱਚ। ਬਹੁਤ ਹੀ ਪਿਆਰੀ ਜਿਹੀ ਬਾਰਡਰ ਘੇਰੇ ਦੇ ਵਿੱਚ ਦਿੱਤੀ ਹੋਈ ਆ ਇਹਦੇ, ਦੇਖ ਸਕਦੇ ਹੋ। ਬਹੁਤ ਹੀ ਪਿਆਰੀ ਜਿਹੀ ਬਾਰਡਰ ਘੇਰੇ ਦੇ ਵਿੱਚ ਦਿੱਤੀ ਹੋਈ ਆ। ਬੜਾ ਹੀ ਸੋਹਣਾ ਵਰਕ ਹੋਇਆ ਹੈ, ਸਾਰੇ ਦੇ ਵਿੱਚ ਬੂਟੀਆਂ। ਇਹ ਉਹਨਾਂ ਨੇ ਆਪਣੀ ਮਦਰ ਲਈ ਰੈਡੀ ਕਰਵਾਇਆ, ਜਿਵੇਂ ਮੰਮੀਆਂ ਲਈ ਬਹੁਤ ਹੀ ਵਧੀਆ ਸੂਟ ਆ। ਜੇ ਕਿਸੇ ਨੇ ਆਪਣੀ ਮਦਰ ਨੂੰ ਗਿਫਟ ਦੇਣਾ ਜਾਂ ਮਦਰ ਲਈ ਕੋਈ ਵੀ ਇੱਦਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਬਹੁਤ ਹੀ ਪਿਆਰਾ ਇਹ ਕਲਰ ਵੀ ਤੇ ਵਰਕ ਵੀ ਦੇਖ ਸਕਦੇ ਹੋ। ਸਲੀਵਸ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ, ਜਿਹੜਾ ਚੱਕ ਵਾਲਾ ਵਰਕ ਉਹ ਵੀ ਆਪਾਂ ਸਲੀਵਸ ਦੇ ਉੱਪਰ ਕੀਤਾ ਹੈ। ਬਹੁਤ ਹੀ ਪਿਆਰੀ ਜਿਹੀ ਬੂਟੀ ਦੇ ਕੇ ਆਪਾਂ ਸਾਰੇ ਨੂੰ ਇਹਨੂੰ ਰੈਡੀ ਕੀਤਾ ਹੋਇਆ ਸੂਟ ਨੂੰ। ਪਿਓਰ ਅੱਸੀ ਗ੍ਰਾਮ ਕਰੇਪ ਦੇ ਵਿੱਚ ਹੀ ਰਹੇਗਾ ਇਹ ਸੂਟ। ਤੇ ਇਹ ਰਹੇਗੀ ਜੀ ਇਹਦੀ ਸਲਵਾਰ, ਪੂਰੀ ਹੈਵੀ ਸਲਵਾਰ ਪਟਿਆਲਾ ਮੰਗੀ ਹੈ ਭੈਣ ਨੇ ਆਪਾਂ ਤੋਂ। ਤੇ ਨਾਲ ਬਣਿਆ ਹੈ ਜਿਹੜਾ ਦੁਪੱਟਾ, ਪੂਰਾ ਹੈਵੀ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ। ਆਪਾਂ ਲੇਸ ਦੇ ਨਾਲ ਵਰਕ ਕਰਕੇ ਉਹਦੀ ਫਿਨਿਸ਼ਿੰਗ ਕੀਤੀ ਹੈ। ਜਿਹੜਾ ਚੱਕ ਵਾਲਾ ਵਰਕ ਆਪਾਂ ਉਹਦੇ ਜਿਵੇਂ ਦੁਪੱਟੇ ਤੇ ਦਿੱਤਾ, ਵਿੱਚ ਸਾਰੇ ਸ਼ਿੱਪੀ ਦਿੱਤੀ ਹੋਈ ਆ, ਟਿਸ਼ੂ ਲਗਾ ਕੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਜਿਵੇਂ ਇਹ ਸੂਟ ਬਣ ਕੇ ਜਾ ਰਿਹਾ। ਤੇ ਬਾਕੀ ਤੁਸੀਂ ਦੱਸ ਦਿਆ ਕਰੋ, ਕਈ ਵਾਰ ਕੋਈ ਆਪਾਂ ਤੋਂ ਲੱਗਦਾ ਤੁਹਾਨੂੰ ਕਿਸੇ ਡਿਜ਼ਾਈਨ ਦੇ ਵਿੱਚ ਆਪਾਂ ਇੱਦਾਂ ਕੁਛ ਐਡ ਕਰ ਦਈਏ, ਉਹ ਚੀਜ਼ ਐਡ ਕਰ ਦਈਏ, ਘੱਟ ਕਰ ਦਈਏ, ਕੋਈ ਸਕਿਪ ਕਰ ਦਈਏ, ਤਾਂ ਉਹ ਤੁਹਾਨੂੰ ਵੀ ਤੁਹਾਨੂੰ ਜਿੱਦਾਂ ਤੁਹਾਨੂੰ ਲੱਗਦਾ ਤਾਂ ਆਪਾਂ ਉਸ ਤਰੀਕੇ ਨਾਲ ਉਹ ਸੂਟਾਂ ਨੂੰ ਰੈਡੀ ਕਰ ਸਕਦੇ ਹਾਂ। ਬਹੁਤ ਹੀ ਸੋਹਣਾ ਜਿਹਾ ਕਲਰ ਆ ਇਹ ਸੂਟ ਦਾ, ਬਹੁਤ ਹੀ ਪਿਆਰਾ ਰਹੇਗਾ ਡਿਜ਼ਾਈਨ। ਤੇ ਨੈਕਸਟ ਜਿਹੜਾ ਹੈਗਾ ਜੀ, ਤੁਸੀਂ ਉਹ ਪਹਿਲਾਂ ਵੀ ਆਪਣਾ ਸੂਟ ਦੇਖਿਆ ਹੈ ਮੋਰਾਂ ਵਾਲਾ। ਵਰਕ ਵਾਲੇ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਬਣ ਜਾਂਦੇ ਆ, ਪਰ ਜਿਹੜੇ ਹੈਂਡ ਵਰਕ ਵਾਲੇ ਸੂਟ ਆਪਣੇ ਕੋਲ ਰਿਪੀਟ 'ਚ ਬਣਦੇ ਆ, ਉਹਨਾਂ ਦੀ ਖੁਸ਼ੀ ਵੱਖਰੀ ਹੈ ਨਾ। ਬਹੁਤ ਹੀ ਸੋਹਣੇ ਦੇਖ ਸਕਦੇ ਹੋ ਮੋਰ, ਦੇਖੋ ਪਹਿਲਾਂ ਤੁਸੀਂ, ਬਹੁਤ ਹੀ ਪਿਆਰੇ ਜਿਹੇ ਮੋਰ ਬਣਾਏ ਹੋਏ ਆ। ਇੰਨੀ ਸੋਹਣੀ ਫਿਨਿਸ਼ਿੰਗ ਦੇ ਨਾਲ ਇਹ ਮੋਰ ਬਣੇ ਹੋਏ ਆ ਨਾ, ਤੇ ਬਹੁਤ ਹੀ ਸੋਹਣਾ ਸੈਂਟਰ ਦੇ ਵਿੱਚ ਬੂਟਾ ਦਿੱਤਾ ਹੈ, ਸਾਰੇ ਦੇ ਉੱਪਰ ਆਪਾਂ ਬੂਟੀ ਦਿੱਤੀ ਹੋਈ ਹੈ, ਦੇਖ ਸਕਦੇ ਹੋ। ਪਤਾ ਨਹੀਂ ਕਿੰਨੇ ਬਣ ਚੁੱਕੇ ਆ ਇਹ ਸੂਟ। ਬਹੁਤ ਹੀ ਸੋਹਣੀ ਸਲੀਵਸ ਬਣੀਆਂ ਹੋਈਆਂ ਨੇ ਤੇ ਉਹਦੇ ਵੀ ਆਪਾਂ ਮੂਹਰੀ ਤੇ ਕੰਮ ਕੀਤਾ ਹੋਇਆ ਹੈ ਨਾ। ਨੈਕ ਲਾਈਨ ਦੇਖੋ ਬਹੁਤ ਹੀ ਪਿਆਰੀ, ਇਹ ਹੈਵੀ ਨੈਕ ਦੇ ਵਿੱਚ ਵੀ ਬਣੇ ਹੋਏ ਆ। ਇਹਨਾਂ ਨੇ ਘੱਟ ਕੰਮ ਕਰਵਾਇਆ, ਬਹੁਤ ਹੈਵੀ ਨੈਕ ਦੇ ਵਿੱਚ ਵੀ ਬਣਿਆ ਹੈ, ਕਿਉਂਕਿ ਸ਼ਾਰਟ ਸ਼ਰਟ ਸੀ ਸ਼ਰਾਰੇ ਦੇ ਨਾਲ, ਫਿਰ ਜ਼ਿਆਦਾ ਜਦੋਂ ਆਪਾਂ ਨੈਕ ਤੇ ਵੀ ਵਰਕ ਕਰਦੇ ਨਾ, ਮਿਕਸ ਅਪ ਹੋ ਜਾਂਦਾ, ਘੇਰਾ ਤੇ ਗਲਾ ਮਿਕਸ ਅਪ ਹੋ ਜਾਂਦਾ। ਬੈਕ ਤੇ ਵੀ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ ਸੇਮ, ਤੇ ਬਹੁਤ ਹੀ ਸੋਹਣਾ ਜਿਹਾ ਜਿਵੇਂ ਇਹ ਸੂਟ ਬਣ ਕੇ ਜਾ ਰਿਹਾ। ਜਿਵੇਂ ਤੁਹਾਡੇ ਕੋਲ ਨਾਲ ਆਪਾਂ ਲਟਕਣਾਂ ਦੀ ਗੱਲ ਕੀਤੀ ਸੀ, ਸਾਰੇ ਲਟਕਣ ਆਪਣੇ ਡਿਫਰੈਂਟ ਹੋਣਗੇ। ਬਹੁਤ ਹੀ ਸੋਹਣੇ ਦੇਖੋ ਵਰਕ ਦੇ ਨਾਲ ਬਿਲਕੁਲ ਸੇਮ ਹੈਂਡ ਵਰਕ ਦੇ ਆਪਣੇ ਲਟਕਣ ਹੁੰਦੇ ਆ। ਬਹੁਤ ਹੀ ਸੋਹਣੇ ਜਿਹੇ ਜਿਵੇਂ ਆਪਾਂ ਲਟਕਣ ਰੈਡੀ ਕਰਕੇ ਦਿੰਨੇ ਆ। ਤੇ ਨਾਲ ਇਹਦੇ ਬਣਿਆ ਹੈ ਕਲੀਆਂ ਵਾਲਾ ਸ਼ਰਾਰਾ, ਸਾਰੇ ਦੇ ਵਿੱਚ ਦਿੱਤੀ ਹੋਈ ਹੈ ਬੂਟੀ। ਹਾਂਜੀ, ਨੈਕਸਟ ਸੂਟ ਆਪਣਾ ਹੈਗਾ ਫਰੋਜ਼ੀ ਕਲਰ ਦੇ ਵਿੱਚ। ਇਹ ਵੀ ਸਾਟਨ ਡੁਪੀਆਂ ਦੇ ਵਿੱਚ ਬਣਿਆ ਹੋਇਆ ਵਾ। ਬਹੁਤ ਹੀ ਸੋਹਣਾ ਘੇਰੇ ਦਾ ਕੰਮ ਰਹੇਗਾ। ਬਾਰਡਰ ਬਹੁਤ ਹੀ ਪਿਆਰੀ ਦਬਕੇ ਨਾਲ ਬਣੀ ਹੋਈ ਹੈ, ਵਿੱਚ ਆਪਾਂ ਮਜੰਟਾ ਕਲਰ ਦਾ ਸ਼ੇਡ ਦਿੱਤਾ ਹੋਇਆ। ਉੱਪਰ ਆਪਾਂ ਸਾਰੇ ਦੇ ਵਿੱਚ ਬੂਟੀ ਦਿੱਤੀ ਹੋਈ ਆ। ਨੈਕ ਲਾਈਨ ਬਹੁਤ ਹੀ ਪਿਆਰੀ ਨੈਕ ਲਾਈਨ ਬਣੀ ਹੋਈ ਆ। ਨੈਕ ਲਾਈਨ ਦੇ ਵਿੱਚ ਵਰਕ ਕੀਤਾ ਹੋਇਆ, ਵਿੱਚ ਸਾਰੇ ਬੂਟੀ ਆ। ਤੇ ਸਲੀਵਸ ਦੇ ਵਿੱਚ ਵੀ ਆਪਾਂ ਜਿਵੇਂ ਸੇਮ ਵਰਕ ਘੇਰੇ ਵਾਲਾ ਦੇ ਕੇ ਇੱਕ ਸ਼ੋਲਡਰ ਤੇ ਬੂਟੀ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਕੰਮ ਰਹੇਗਾ ਇਹ ਸੂਟ ਦਾ ਤੇ ਬਹੁਤ ਹੀ ਸੋਹਣੀ ਜਿਵੇਂ ਇਹਦੀ ਆਪਾਂ ਫਿਨਿਸ਼ਿੰਗ ਕੀਤੀ ਹੋਈ ਹੈ ਮਜੰਟਾ ਕਲਰ ਦੇ ਨਾਲ। ਆਪਣੇ ਕੋਲ ਜਿਵੇਂ ਜ਼ਿਆਦਾ ਕਲਾਇੰਟ ਪਿਓਰ ਵਾਲੀ ਨੇ, ਜਿਵੇਂ ਜ਼ਿਆਦਾ ਪਿਓਰ ਸਿਲਕ, ਪਿਓਰ ਕਰੇਪ ਦੇ ਉੱਪਰ ਹੀ ਕੰਮ ਕਰਵਾਉਂਦੇ ਨੇ। ਤੇ ਇਹਦੀ ਜਿਹੜੀ ਹੈਗੀ ਸਲਵਾਰ, ਉਹ ਵੀ ਬਹੁਤ ਹੀ ਸੋਹਣੀ ਸਲਵਾਰ ਰੈਡੀ ਹੋਈ ਹੋਈ ਆ। ਉਹਦੇ ਵਿੱਚ ਵੀ ਆਪਾਂ ਮੋਰੀ ਦੇ ਉੱਪਰ ਬਾਰਡਰ ਦੇ ਕੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕੰਮ ਸਲਵਾਰ ਦੇ ਪੌਂਚਿਆਂ ਤੇ ਕੀਤਾ ਹੋਇਆ ਵਾ। ਤੇ ਇਹਦੀ ਵੀ ਆਪਾਂ ਫਿਨਿਸ਼ਿੰਗ ਜਿਹੜੀ ਹੈਗੀ ਆ, ਉਹ ਮਜੰਟਾ ਕਲਰ ਨਾਲ ਹੀ ਕੀਤੀ ਹੋਈ ਆ ਪੌਂਚਿਆਂ ਦੀ, ਹਨਾ। ਜਿਹੜਾ ਰਹੇਗਾ ਦੁਪੱਟਾ, ਇਹਦੇ ਨਾਲ ਭੈਣ ਨੇ ਇੱਕ ਸ਼ਰਾਰਾ ਵੀ ਰੈਡੀ ਕਰਵਾਇਆ ਵਾ।
ਤੇ ਵੀ ਜਿੱਦਾਂ ਕਈ ਭੈਣਾਂ ਨੂੰ ਹੁੰਦਾ ਵੀ ਆਪਾਂ ਕਿਸੇ ਟਾਈਮ ਸ਼ਰਾਰਾ ਵੀ ਵੇਅਰ ਕਰ ਸਕਦੇ ਹਾਂ, ਕਿਸੇ ਟਾਈਮ ਸਲਵਾਰ ਵੀ ਹੈ ਨਾ, ਫੰਕਸ਼ਨ ਦੇ ਅਕੋਰਡਿੰਗ। ਤੇ ਇਹ ਰਹੇਗਾ ਜੀ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ। ਲੇਸਸ ਲਾ ਕੇ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੈ, ਬਹੁਤ ਹੀ ਸੋਹਣੀ ਲੱਗ ਰਹੀ ਆ। ਬਿਲਕੁਲ ਵਰਕ ਦੇ ਨਾਲ ਦੇ ਆਪਾਂ ਮੈਚ ਕਰਕੇ ਜਿਵੇਂ ਲਾਈਦੇ, ਪਿਓਰ ਚਨੌਨ ਦਾ ਦੁਪੱਟਾ ਇਹਦੇ ਨਾਲ, ਤੇ ਉਹਦੀ ਵੀ ਫਿਨਿਸ਼ਿੰਗ ਆਪਾਂ ਮਜੈਂਟਾ ਕਲਰ ਨਾਲ ਹੀ ਕੀਤੀ ਹੈ, ਦੇਖ ਸਕਦੇ ਹੋ। ਜਿੱਦਾਂ ਆਪਾਂ ਸ਼ਰਟ ਦੀ ਕੀਤੀ ਆ, ਸ਼ਰਾਰੇ ਦੀ, ਸਲਵਾਰ ਦੀ, ਸਾਰਿਆਂ ਦੀ ਆਪਾਂ ਸੇਮ ਮਜੈਂਟਾ ਕਲਰ ਨਾਲ ਫਿਨਿਸ਼ਿੰਗ ਕੀਤੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਥ੍ਰੈਡ ਮਜੈਂਟਾ ਕਲਰ ਦਾ ਯੂਜ਼ ਕੀਤਾ ਹੋਇਆ ਤੇ ਉਸੇ ਹਿਸਾਬ ਨਾਲ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਤੁਸੀਂ ਇਦਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਸਾਰੇ ਜਿਹੜੇ ਆ ਸੂਟ ਅੱਜ ਵਾਲੇ ਰਹਿਣਗੇ, ਇੱਕ ਘਰ ਦੇ ਸੂਟ ਨੇ, ਭੈਣ ਹੁਣਾਂ ਦੇ ਘਰ ਪ੍ਰੋਗਰਾਮ ਆ ਤੇ ਉਹਨਾਂ ਨੇ ਆਪਣੇ ਕੋਲੋਂ ਆਰਡਰ ਕਰਵਾਇਆ ਇਹ ਸੂਟ ਨਾ। ਨੈਕਸਟ ਸੂਟ ਹੈਗਾ ਆਪਣੇ ਕੋਲ, ਬੜਾ ਹੀ ਸੋਹਣਾ ਰਾਊਂਡ ਸ਼ੇਪ ਘੇਰਾ ਇਹਦਾ ਤੇ ਵੀ ਨੈਕ ਰਹੇਗੀ ਬੜੀ, ਇਹ ਵੀ ਸਲਿਮ ਜੀ ਆ ਡਾਟਰ ਉਹਨਾਂ ਦੀ, ਜਿਹਦੇ ਲਈ ਉਹਨਾਂ ਨੇ ਰੈਡੀ ਕਰਵਾਇਆ। ਘੇਰੇ ਤੇ ਕੰਮ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੈ, ਜ਼ਿਆਦਾ ਟੋਟਲੀ ਇਹ 'ਚ ਹੈਂਡ ਵਰਕ ਥ੍ਰੈਡ ਦਾ ਕੰਮ ਹੈ, ਟੋਟਲੀ ਹੈਂਡ ਵਰਕ ਰਹੇਗਾ। ਵੀ ਸ਼ੇਪ ਨੈਕ ਰਹੇਗੀ ਇਹਦੀ, ਸਿੰਪਲ ਨੈਕ ਵਿਦਆਊਟ ਸਲੀਵ। ਜਿੱਦਾਂ ਫਰੰਟ ਤੇ ਵਰਕ ਹੋਇਆ ਹੈ, ਸੇਮ ਹੀ ਵਰਕ ਇਹਦਾ ਬੈਕ ਘੇਰੇ ਤੇ ਹੋਇਆ ਵਾ। ਬੈਕ ਫਰੰਟ ਸੇਮ ਵਰਕ ਨਾਲ ਆਪਾਂ ਰੈਡੀ ਕੀਤਾ ਹੈ। ਫਿਨਿਸ਼ਿੰਗ ਇਹਦੀ ਵੀ ਟਿਸ਼ੂ ਦੇ ਨਾਲ ਕੀਤੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਜਿਵੇਂ ਇਹ ਸੂਟ ਸਿੰਪਲ ਸੋਬਰ ਜਿਹਾ ਬਣ ਕੇ ਗਿਆ ਜੇ, ਇਹ ਤੁਹਾਨੂੰ ਅਸੀਂ ਵੀਡੀਓ ਵੀ ਸ਼ੋਅ ਕਰ ਦਾਂਗੇ। ਬਹੁਤ ਹੀ ਪਿਆਰਾ ਲੱਗ ਰਿਹਾ ਇਹ। ਤੇ ਸਲਵਾਰ ਦੇ ਆਪਾਂ ਸਾਰੇ ਦੇ ਵਿੱਚ ਬੂਟੀ ਦਿੱਤੀ ਹੋਈ ਦੇਖ ਸਕਦੇ ਹੋ, ਸਾਰੀ ਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਘੇਰੇ ਵਾਲਾ ਕੰਮ ਕਰਕੇ ਉੱਪਰ ਸਾਰੇ ਆਪਾਂ ਬੂਟੀ ਪਾਈ ਹੋਈ ਹੈ। ਕਲਰ ਵੀ ਬਹੁਤ ਹੀ ਸੋਹਣਾ ਆਈਵਰੀ ਜਿਹਾ ਕਲਰ ਆ, ਬਹੁਤ ਹੀ ਪਿਆਰਾ ਕਲਰ ਹੈ ਇਹ। ਤੇ ਸੈਮੀ ਸਿਲਕ ਦੇ ਵਿੱਚ ਇਹ ਸੂਟ ਰਹੇਗਾ, ਜਿਹੜੀ ਸੈਮੀ ਉਹ ਸੈਮੀ ਕਵਾਂਗੇ, ਜਿਹੜਾ ਪਿਓਰ ਉਹਨੂੰ ਪਿਓਰ ਕਵਾਂਗੇ, ਨਾ। ਤੇ ਇਹ ਰਹੇਗਾ ਦੁਪੱਟਾ, ਬਹੁਤ ਹੀ ਸੋਹਣੀ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੈ, ਜਿਹੜਾ ਵਿੱਚ ਉਹਦੇ ਥ੍ਰੈਡ ਯੂਜ਼ ਕੀਤਾ ਵਾ ਉਹੀ ਕਲਰ ਦਾ ਦੁਪੱਟਾ ਇਹਨਾਂ ਦਾ ਰੈਡੀ ਕੀਤਾ। ਬਹੁਤ ਸੋਹਣੀ ਆਪਾਂ ਲੇਸ ਲਾ ਕੇ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਆ। ਤੁਸੀਂ ਇਦਾਂ ਦੇ ਵੀ ਸੂਟ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਆਪਣੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ। ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ, ਜੇ ਹਜੇ ਨਹੀਂ ਫੋਲੋ ਕਰਦਾ ਪਲੀਜ਼ ਉਹਨੂੰ ਵੀ ਫੋਲੋ ਕਰੋ। ਆਪਾਂ ਇੱਦਾਂ ਹੀ ਫੇਰ ਲੈ ਕੇ ਆਉਂਦੇ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।